ਸਤਿ ਸ਼੍ਰੀ ਅਕਾਲ, ਮੈਂ ਮਿਨੀ ਚਾਹਾ ਤੇ ਤੁਸੀਂ ਦੇਖ ਰਹੇ ਹੋ The Beats। ਅੱਜ ਦੀਆਂ ਮੁੱਖ ਖਬਰਾਂ। ਬਿਹਾਰ ਚੋਣ ਵਿੱਚ ਐਨ ਡੀ ਏ ਦੀ ਪ੍ਰਚੰਡ ਅਗਵਾਈ। ਬਿਹਾਰ ਵਿੱਚ ਇੱਕ ਵਾਰ ਫਿਰ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਭਾਰੀ ਬਹੁਮਤ ਨਾਲ ਸਰਕਾਰ ਬਣਾਉਣ ਵੱਲ ਵਧ ਰਿਹਾ ਹੈ। ਇਸ ਚੋਣ ਵਿੱਚ ਭਾਰਤੀ ਜਨਤਾ ਪਾਰਟੀ ਸਭ ਤੋਂ ਵੱਡੀ ਪਾਰਟੀ ਵਜੋਂ ਉੱਭਰਦੀ ਦਿਖਾਈ ਦੇ ਰਹੀ ਹੈ। ਤੇਜਸਵੀ ਯਾਦਵ ਦੀ ਅਗਵਾਈ ਵਿੱਚ ਆਰ ਜੇ ਡੀ ਨੂੰ ਵੱਡਾ ਝਟਕਾ ਲੱਗਿਆ। ਜਦ ਐਕਸਪਰਟ ਦੇ ਮੁਤਾਬਿਕ ਨਤੀਜੇ ਸਪਸ਼ਟ ਤੌਰ ਤੇ ਦੱਸ ਰਹੇ ਹਨ ਕਿ ਬਿਹਾਰ ਦੀ ਜਨਤਾ ਨੇ ਸਥਿਰਤਾ ਤੇ ਵਿਕਾਸ ਨੂੰ ਮੁੜ ਇੱਕ ਵਾਰ ਫਿਰ ਭਰੋਸਾ ਦਿਖਾਇਆ। ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬਾਲ ਦਿਵਸ ਤੇ ਸ਼ਹਿਰ ਵਿੱਚ ਉਤਸ਼ਾਹ ਭਰਿਆ ਮਾਹੌਲ। ਸ਼ਹਿਰ ਦੇ ਵੱਖ-ਵੱਖ ਸਕੂਲਾਂ ਵਿੱਚ ਬਾਲ ਦਿਵਸ ਦੇ ਮੌਕੇ ਤੇ ਰੰਗ-ਬਿਰੰਗੇ ਪ੍ਰੋਗਰਾਮ ਆਯੋਜਿਤ ਕੀਤੇ ਗਏ। ਸ਼ਹੀਦੀ ਪਾਰਕ ਦੇ ਹਾਲ ਵਿੱਚ ਵਿਦਰਿੰਗ ਰੋਜ਼ੇਜ਼ ਸਕੂਲ ਦੇ ਬੱਚਿਆਂ ਨੇ ਨੱਚ ਕੇ, ਗਾ ਕੇ ਤੇ ਖੇਡਾਂ ਦੇ ਨਾਲ ਦਰਸ਼ਕਾਂ ਦਾ ਦਿਲ ਜਿੱਤ ਲਿਆ। ਇਹ ਪ੍ਰੋਗਰਾਮ ਇਸ ਲਈ ਵੀ ਖਾਸ ਰਿਹਾ ਕਿਉਂਕਿ ਇਸ ਵਿੱਚ ਉਹ ਬੱਚੇ ਸ਼ਾਮਿਲ ਸਨ ਜੋ ਕਦੇ ਕੂੜਾ ਚੁੱਕ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਸਨ। ਮੋਗਾ ਸ਼ਹਿਰ ਦੇ ਪ੍ਰਸਿੱਧ ਵਕੀਲ ਚੰਦਰਭਾਨ ਖੇੜਾ ਦੀਆਂ ਅਥਕ ਕੋਸ਼ਿਸ਼ਾਂ ਨੇ ਇਹਨਾਂ ਬੱਚਿਆਂ ਦੀ ਜ਼ਿੰਦਗੀ ਬਦਲ ਦਿੱਤੀ। ਉਹਨਾਂ ਨੇ ਝੁੱਗੀ ਬਸਤੀ ਵਿੱਚ ਇੱਕ ਸਕੂਲ ਸ਼ੁਰੂ ਕੀਤਾ, ਜਿੱਥੇ ਪੜ੍ਹ ਕੇ ਬੱਚੇ ਅੱਜ ਪ੍ਰਾਇਮਰੀ ਤੋਂ ਵੀ ਉੱਚ ਸਿੱਖਿਆ ਪ੍ਰਾਪਤ ਕਰ ਰਹੇ ਹਨ ਤੇ ਕਈ ਬੱਚੇ ਤਾਂ ਵਿਦੇਸ਼ਾਂ ਵਿੱਚ ਜਾ ਕੇ ਆਪਣਾ ਕਰੀਅਰ ਬਣਾ ਰਹੇ ਹਨ। ਐਨ ਜੀ ਓ ਸੋਚ ਇੱਕ ਆਸ਼ਾ ਦੀ ਕਿਰਨ ਨੇ ਵੀ ਇਹਨਾਂ ਬੱਚਿਆਂ ਦੇ ਨਾਲ ਬਾਲ ਦਿਵਸ ਮਨਾਇਆ ਤੇ ਸਿੱਖਿਆ ਦਾ ਮਹੱਤਵ ਬਾਰੇ।
ये ये सब जो मेहनत देख रहे हैं, ये टीचर्स की है, लेकिन इनके पीछे जो इंस्पिरेशन है वो खेड़ा अंकल की है। मैं आज उनको, सॉरी प्लीज, मतलब कितना कितनी महान सोच थी उस इंसान की कि उन्होंने इन बच्चों के लिए सोचा। हम सोच सकते हैं, हम सिर्फ अपने बच्चों के लिए। अंकल क्या करते थे, स्पीच प्रिपेयर करवानी थी, खुद लिखते थे। आप उनकी वर्डिंग पढ़ते, आपके मेरे शायद समझ में ना आती, इतनी उनकी हाई लेवल की इंग्लिश। और वो अपने बच्चों को, मतलब इनको, उनके यही बच्चे थे, और ऐसे प्रिपेयर करवाते थे जैसे उनके खुद के बच्चे का कल कंपटीशन है। तो hats off to that person, and I really really request all of you to कि keep helping these kids, keep helping to go on this legacy कि अंकल को हम कभी भूल ना पाए।
ਬਿਹਾਰ ਵਿੱਚ ਭਾਜਪਾ ਦੀ ਸ਼ਾਨਦਾਰ ਜਿੱਤ ਦੇ ਜਸ਼ਨ ਮੋਗਾ ਵਿੱਚ ਵੀ ਵੇਖਣ ਨੂੰ ਮਿਲਿਆ। ਭਾਜਪਾ ਜ਼ਿਲ੍ਹਾ ਦਫ਼ਤਰ ਦੁੰਨੇਕੇ ਦੇ ਵਰਕਰਾਂ ਨੇ ਪਟਾਕੇ ਫੋੜ ਕੇ, ਮਿਠਾਈ ਵੰਡ ਕੇ ਤੇ ਨਾਅਰੇ ਲਗਾ ਕੇ ਜਿੱਤ ਦਾ ਜਸ਼ਨ ਮਨਾਇਆ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਜੋਤ ਕਮਲ ਨੇ ਵਰਕਰਾਂ ਵਿੱਚ ਜੋਸ਼ ਭਰਦਿਆਂ ਕਿਹਾ ਕਿ ਬਿਹਾਰ ਦੀ ਜਿੱਤ ਸਭ ਨੂੰ ਊਰਜਾ ਦੇਣ ਵਾਲੀ ਹੈ। ਉਹਨਾਂ ਨੇ
ਜੋ ਨਤੀਜੇ ਆਏ ਨੇ ਬਿਹਾਰ ਦੇ ਵਿੱਚੋਂ, ਉਹ ਖਾਸ ਤੌਰ ਤੇ ਇਸ ਗੱਲ ਨੂੰ ਰਿਪਰੈਜ਼ੈਂਟ ਕਰਦੇ ਨੇ ਕਿ ਭਾਜਪਾ ਨੇ ਜੋ ਕੰਪੇਨ ਕੀਤੀ, ਅੱਛੇ ਪ੍ਰਬੰਧਾਂ ਦੇ ਉੱਤੇ, ਸੁਸ਼ਾਸਨ ਦੇ ਉੱਤੇ, ਭ੍ਰਿਸ਼ਟਾਚਾਰ ਮੁਕਤ ਦੇ ਉੱਤੇ, ਡਿਵੈਲਪਮੈਂਟ ਦੇ ਉੱਪਰ ਗੱਲ ਕੀਤੀ ਹੈ ਔਰ ਕਾਂਗਰਸ ਦੀ ਸਾਰੀ ਕੰਪੇਨ ਨੈਗੇਟਿਵਿਟੀ ਦੇ ਉੱਤੇ, ਨਕਾਰਾਤਮਕ ਦੇ ਉੱਤੇ ਸੀ ਔਰ ਲੋਕਾਂ ਨੇ ਉਸ ਨੈਗੇਟਿਵਿਟੀ ਨੂੰ, ਉਸ ਨਕਾਰਾਤਮਕ ਪ੍ਰਚਾਰ ਨੂੰ ਨਕਾਰਦੇ ਹੋਏ ਭਾਜਪਾ ਦੇ ਸੁਸ਼ਾਸਨ ਤੇ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਮੋਹਰ ਲਾਈ ਹੈ। ਸੋ ਬੜੀ ਵੱਡੀ ਲੀਡ ਦੇ ਨਾਲ ਇੱਕ ਤਰਫਾ ਜੋ ਇੱਥੋਂ ਜਿੱਤ ਭਾਜਪਾ ਨੂੰ ਮਿਲੀ ਹੈ, ਪਹਿਲਾਂ ਤਾਂ ਮੈਂ ਉਹਦੀਆਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਅਸੀਂ ਵੀ ਖੁਸ਼ ਹਾਂ, ਅਸੀਂ ਵੀ ਲੱਡੂ ਵੰਡੇ ਆ। ਦੂਜਾ, ਜਿੱਥੇ ਭਾਜਪਾ ਦਾ ਜੋ ਬਿਹਾਰ ਦੀ ਇਲੈਕਸ਼ਨ ਤੋਂ ਬਾਅਦ ਭਾਜਪਾ ਪੰਜਾਬ ਦੇ ਵਿੱਚ ਵੀ ਉਸੇ ਤਰੀਕੇ ਨਾਲ ਆਪਣਾ ਦਮਖਮ ਦੇ ਨਾਲ ਜ਼ੋਰ ਲਗਾਏਗੀ, ਜਿਸ ਤਰੀਕੇ ਦੇ ਨਾਲ ਅਸੀਂ ਰਾਜਸਥਾਨ, ਗੁਜਰਾਤ, ਦੂਜੀ ਸਟੇਟਾਂ ਦੇ ਵਿੱਚ, ਹਰਿਆਣੇ ਦੇ ਵਿੱਚ, ਚਾਹੇ ਦਿੱਲੀ ਦੇ ਵਿੱਚ ਰਾਜ ਕੀਤਾ ਹੈਗਾ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਵਾਰੀ ਸਰਕਾਰਾਂ ਬਣੀਆਂ। ਸੋ ਹੁਣ ਭਾਜਪਾ ਦਾ ਅਗਲਾ ਨਿਸ਼ਾਨਾ ਡੈਫੀਨੇਟਲੀ ਪੰਜਾਬ ਹੋਊਗਾ ਔਰ ਸਾਨੂੰ ਇਸ ਗੱਲ ਦਾ ਅਫਸੋਸ ਵੀ ਹੈ ਕਿ ਪਹਿਲਾਂ ਹੀ ਜੋ ਤੈਅ ਸੀ ਨਤੀਜੇ, ਇਹਦੇ ਇਹਦੇ 'ਤੇ ਸਾਨੂੰ ਜੋ ਆਸ ਸੀ ਉੱਦਾਂ ਦਾ ਹੀ ਨਤੀਜਾ ਨਿਕਲਿਆ ਤਰਨ ਤਾਰਨ ਦਾ, ਕਿਉਂਕਿ ਉਹ ਪੰਥਕ ਸੀਟ ਸੀ। ਇੱਕ ਸਰਕਾਰ ਦਾ ਧੱਕਾ ਉਹ ਸਾਰਿਆਂ ਨੂੰ ਦਿਸਦਾ। ਇਹ ਇੰਨਾ ਧੱਕਾ ਸਰਕਾਰ ਨੇ ਪੁਲਿਸ ਤੋਂ ਕਰਾਇਆ ਕਿ ਉੱਥੇ ਐਸ ਐਸ ਪੀ ਸਾਹਿਬ ਨੂੰ ਸਸਪੈਂਡ ਵੀ ਕਰ ਦਿੱਤਾ ਚੋਣ ਕਮਿਸ਼ਨਰ ਨੇ। ਸੋ ਇਹ ਚੋਣ ਸਰਕਾਰ ਨਹੀਂ ਸੀ ਲੜ ਰਹੀ, ਪਾਰਟੀ ਨਹੀਂ ਸੀ ਲੜ ਰਹੀ, ਤੰਤਰ ਜਿਹੜਾ ਹੈਗਾ ਸਰਕਾਰੀ ਤੰਤਰ ਉਹ ਲੜ ਰਿਹਾ ਸੀ। ਸੋ ਇਸ ਤਰੀਕੇ ਦੇ ਨਾਲ ਔਰ ਖਾਸ ਤੌਰ ਤੇ ਉਹ ਜਿਹੜਾ ਇਲਾਕਾ ਆ ਨਿਰੋਲ ਪੰਥਕ ਹੋਣ ਕਰਕੇ ਉਹਦਾ ਪ੍ਰਭਾਵ ਅਸੀਂ ਕਬੂਲਦੇ ਹਾਂ। ਪਰ ਮੈਨੂੰ ਆਸ ਹੈ ਕਿ ਜਿਸ ਤਰੀਕੇ ਨਾਲ ਮੈਂ ਜਿਹਨਾਂ ਸਟੇਟਾਂ ਦਾ ਨਾਂ ਲਿਆ, ਉੱਥੇ ਭਾਜਪਾ ਨੇ ਪਰਚਮ ਲਹਿਰਾਇਆ ਔਰ ਅੱਜ ਬਿਹਾਰ 'ਚ ਲਹਿਰਾਇਆ, ਆਉਂਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਉਸੇ ਤਰ੍ਹਾਂ ਮਿਹਨਤ ਕਰਾਂਗੇ ਔਰ ਇੱਥੇ ਵੀ ਭਾਜਪਾ ਦਾ ਝੰਡਾ ਲਹਿਰਾਊ।
ਇਹ ਸੀ ਹੁਣ ਤੱਕ ਦੀਆਂ ਮੁੱਖ ਖਬਰਾਂ। ਫਿਰ ਮਿਲਾਂਗੇ ਹੋਰ ਖਬਰਾਂ ਦੇ ਨਾਲ, ਦੇਖਦੇ ਰਹੋ The Beats. ਤਦ ਤੱਕ ਲਈ ਸਤਿ ਸ਼੍ਰੀ ਅਕਾਲ।